ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸ ਕਰਕੇ ਦਿੱਲੀ ਤੋਂ ਕੇਜਰੀਵਾਲ ਦਸਿਆਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸ਼ਾਮ-ਦਾਮ-ਡੰਡ ਭੇ ਦੇ ਨਾਲ ਕਰ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁੱਕ ਕਰਾਣਾ ੱੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ ਸੋ ਇਹ ਜਿਹੜਾ ੱੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਇਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਤੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤਮਗਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾਰੇ ਹੈ ਮੈਂ ਆਪਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ ਕਾਂਗਰਸ ਵੱਲ ਰੁਕ ਦਿਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ ਦੇਰ ਚੱਲਣਾ ਨਹੀਂ ਧੰਨਵਾਦ ਸਾਡੇ ਪੂਰੇ ਕੈਂਡੀਡੇਟ ਤਿਆਰ ਹੈ ਹਰ ਹਲਕੇ ਵਿੱਚ ਸਾਡਾ ਕੈਂਡੀਡੇਟ ਹੈ ਇਹ ਬੱਕਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਈ ਤੋਂ ਕਾਈ ਜਾ ਰਹੀ ਹੈ ਕਿਸੇ ਨੂੰ ਤਾਂ ਰੋਕਿਆ ਵਾ ਕਿਸੇ ਨੂੰ ਕਿਤੇ ਰੋਕਿਆ ਵਾ ਪਰ ਅਸੀਂ ਕਾਗਜ਼ ਜਮ੍ਹਾਂ ਕਰਾਵਾ ਦੇ। ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ ਖਾਸ ਕਰਕੇ ਦਿੱਲੀ ਤੋਂ ਤੇਜਰੀ ਵਾਲੇ ਦਸਿਆ ਵਰਗੇ ਇੱਥੇ ਆ ਕੇ ਸਰਕਾਰ ਥੇ ਲਾ ਰਹੇ। ਤੇ ਉਹ ਆਪ ਖੁੱਲ ਕੇ ਕਹਿੰਦੇ ਕਿ ਸ਼ਾਮ-ਦਾਮ-ਦੰਡ ਭੇ ਦੇ ਨਾਲ ਕਰ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁਕ ਕਰਾਣਾ ਤੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਸੋ ਇਹ ਜਿਹੜਾ ਤੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਨਾ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਕਸਰ ਉਹਨਾਂ ਦੇ ਨਾਲ ਮਿਲ ਕੇ ਇਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾਤ ਮਗਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ ਮੈਂ ਆਪਸਰਾ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਇਹ ਰੁਝਾਨ ਲੋਕਾਂ ਦਾ ਇੱਕ ਤਰਫਾ ਹੈ ਕਾਂਗਰਸ ਵੱਲ ਰੋਕ ਦੇਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ देर ਚੱਲਣਾ ਨਹੀਂ ਧੰਨਵਾਦ ਸਾਡੇ ਪੂਰੇ ਕੈਂਡੀਡੇਟ ਤਿਆਰ ਹੈ ਹਰ ਹਲਕੇ ਵਿੱਚ ਸਾਡਾ ਕੈਂਡੀਡੇਟ ਹੈ ਇਹ ਬੱਕਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਇ ਤੋਂ ਕਾਇ ਜਾ ਰਹੀ ਹੈ ਕਿਸ ਨੂੰ ਤਾਂ ਰੋਕਿਆ ਵਾ ਕਿਸ ਨੂੰ ਕਿਤੇ ਰੋਕਿਆ ਵਾ ਪਰ ਅਸੀਂ ਕਾਗਜ਼ ਜਮਾ ਕਰਾਵਾਂਗੇ